ਹੈਲੋ ਗਾਇਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਾਣੇ? ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਰਾੜਾਸਰ ਸਾਹਿਬ ਸਾਰੀ ਫੈਮਿਲੀ ਨਾਲ। ਆਜੋ ਗਾਇਸ, ਚੱਲੀਏ।
ਚੁੰਨੀ ਤੇ
ਹੁਣ ਸਾਡੀ ਮੰਮੀ ਤਿਆਰ ਹੋ ਗਈ ਆ। ਮੰਮੀ ਵੀ ਸਾਡੀ ਤਿਆਰ ਹੋ ਕੇ ਆ ਗਈ ਆ।
ਹੁਣ ਅਸੀਂ ਜਾਂਦੇ ਹਾਂ।
ਹੁਣ ਅਸੀਂ ਜਾਂਦੇ ਹਾਂ
ਬਾਬਾ ਜੀ ਦੇ ਮੱਥਾ ਟੇਕਣ। ਪਹੁੰਚ ਜਾਵਾਂਗੇ ਘੰਟੇ ਡੇਢ ਘੰਟੇ।
ਡੱਬੇ ਮੈਨੂੰ ਫੜਾ ਦੇ ਮੂਹਰੇ।
ਬੁੱਟੇ ਤੂੰ ਉਰੇ ਹੋ, ਮੈਂ ਤੇ ਇੱਧਰ ਨੂੰ ਸਾਈਡ ਤੇ ਨੂੰ ਹੋ ਕੇ ਬਹਿ ਜਾਊਂਗੀ। ਬਸ ਗੱਡੀ 'ਚ ਬਹਿ ਕੇ ਬਸ ਬਸ ਕਰ।
ਸਹੀ ਬੈਠਾ।
ਮੇਰਾ ਫੋਨ ਤੇ ਬਟੂਆ ਤੁਹਾਡੇ ਕੋਲੇ ਆ ਨਾ?
ਬਟੂਆ ਹੈਗਾ, ਫੋਨ ਵੀ ਹੈਗਾ, ਪੰਜਾਂ ਦਾ ਛੋਟੂ ਵੀ ਹੈਗਾ।
ਇਹ ਤਾਂ ਉਹਦੇ ਘਰੇ ਹੋਏ ਇਹ ਉੱਥੇ ਜਾਂ ਨਹਿਰ 'ਤੇ ਛੱਡਦੇ ਜਾਂ ਗੱਲੇ 'ਚ। ਮਾੜਾ ਜਿਹਾ ਹਵਾ ਹਵਾ ਸਮਾਨ ਥੱਲੇ ਸ਼ੀਸ਼ਾ ਲਾ ਲਓ, ਸ਼ੀਸ਼ੇ ਦੇ ਬਾਹਰ ਨਹੀਂ ਆਊ।
ਇਹ ਗੁੱਟ ਗੇੜ ਨਾਲ ਹੈਗਾ।
ਇਹ ਗੇੜ ਨਾਲ ਆਊਗਾ।
ਹਾਂ, ਜੋ ਤੂੰ ਥੋੜਾ
ਕੀ ਟਾਈਮ ਹੋਇਆ?
9 ਵੱਜ ਗਏ ਸਹੀ, ਜਮਾ ਸਹੀ 9।
ਥੋੜਾ ਹੋਰ ਖੋਲ।
ਨਾ, ਇੱਕ ਮਿੰਟ, ਇੱਧਰ ਨਾ ਠੰਡ ਲੱਗੂਗੀ।
ਕਿਵੇਂ ਖੁੱਲਦੀ ਆ?
ਆ ਦੇਖੋ ਗੇੜ ਕੇ।
ਠੀਕ ਆ, ਪਰ ਥੋੜੀ ਆਕਸੀਜਨ ਆਉਂਦੀ।
ਆ ਸਾਡਾ ਸਕੂਲ ਹੈ ਜਿੱਥੇ ਅਸੀਂ ਪੜ੍ਹੇ ਹੈਗੇ ਪਲੱਸ 2 ਤੱਕ।
ਆਂਟੀਆਂ ਵਿਚਾਰੀਆਂ ਸਫਾਈ ਕਰਦੀਆਂ।
ਆਂਟੀਆਂ ਨੂੰ ਤਾਂ ਫਿਰ ਸੰਡੇ ਦੀ
ਸੰਡੇ ਨਹੀਂ, ਛੁੱਟੀ ਵਾਰ।
ਅੱਜ ਉਹ ਹੋਊ ਪਾਠ ਪ੍ਰਕਾਸ਼ ਹੋਣਾ।
ਆ ਮੂਹਰੋਂ ਲੈ ਪੁੱਤ।
ਕੱਲ ਪਰਸੋਂ, ਹਾਂ।
ਇਸੇ ਇੱਥੋਂ ਦੇ ਆਪਾਂ ਬਾਹਲੇ ਰਾਹ ਰੂਹ ਦੇ ਬਦਲ ਕੇ ਗਏ ਸੀ।
ਇਹ ਤਾਂ ਉਸ ਤੋਂ ਬਾਅਦ ਦੀ ਗੱਲ ਹੈ।
ਹਾਂ, ਜਦੋਂ ਆਪਣੀ ਉਦੋਂ ਗੱਡੀ ਉੱਥੇ ਉਹ ਹੋਈ ਸੀਗੀ।
ਕਿ ਨਹੀਂ।
ਪਰੇ ਨੂੰ ਗਏ ਸੀ ਰਾਵਾਂ ਜਾਂ ਨੂੰ। ਪਤਾ ਨਹੀਂ।
ਉਹ ਬੜੇ ਸਾਰੇ ਮੁਰਗੇ ਜਿਹੀ ਵਾਲੀ ਬੱਸ ਜੀ ਚ ਲੈ ਕੇ ਉਹ ਐ ਹੁੰਦੀ ਸੀ ਉਹਦੇ ਰਾਤ ਇਸ ਨੈਟ ਤੇ ਪਾਈ ਵੀ ਸੀ, ਮੈਂ ਤੁਹਾਨੂੰ ਦਿਖਾਉਣੀ ਸੀ।
ਕਿਹੜੀ?
ਉਹ ਵੀਰਵਾਲ ਹੋਣੀ ਵਜਾਉਂਦੇ ਹੁੰਦੇ ਸੀ।
ਹਾਂ, ਮੁਰਗੇ ਜਿਹੀ ਵਾਲੀ।
ਹਾਂ, ਬਾਹਲੇ ਫੁੱਲ ਜਿਹੇ ਬੰਨੇ ਹੁੰਦੇ।
ਹਾਂ, ਉਹ ਮਹਿੰਦਰ ਬੀਨ ਵਾਲਾ ਤਾਂ ਹੀ ਪਤਾ ਸੀ।
ਸਾਨੂੰ ਤਾਂ ਹਾਲੇ ਵੀ ਨਹੀਂ ਸਮਝ ਆਈ।
ਮਹਿੰਦਰ ਮੈਂ ਦੇਖਿਆ ਵਜਾਉਂਦਾ।
ਹਾਂ, ਤਾਂ ਦੇਖਿਆ ਨਗਰ ਕੀਰਤਨ ਤੇ ਦੇਖਿਆ ਉੱਥੇ।
ਨਗਰ ਕੀਰਤਨ ਤੇ ਦੇਖਿਆ ਮਹਿੰਦਰ ਵਜਾਉਂਦਾ ਵਾ। ਕਵਾੜੀਆਂ ਦਾ
ਉਹ ਜਿਹੜੀ ਪੌਦੇ ਵਾਲੇ ਬੈਂਡ ਵਾਜੇ ਵਾਲੇ।
ਵਜਾਉਂਦੇ ਹੁੰਦੇ ਆ।
ਉਹ ਤਾਂ ਅੱਗੇ ਆਮ ਪਿੰਡਾਂ ਪੁੰਡਾਂ 'ਚ ਮਾੜਾ ਮੋਟਾ ਵਜਾ।
ਉਹ ਜਦੋਂ ਅੱਗੇ ਨਾ ਪਹਿਲਾਂ ਬਰਾਤ ਚੜ੍ਹਦੀ ਹੁੰਦੀ, ਉਹ ਨਚਾਰ ਹੁੰਦੇ ਸੀ। ਫੇਰ ਆ ਬਾਜੇ ਵਾਲੇ ਚੱਲ ਪਏ, ਪ੍ਰੇਮ ਬੈਂਡ ਵਾਲੇ ਆ ਜਿਹੜੇ ਪੱਪੜ।
ਤੇ ਹੁਣ ਬੰਦ ਕਰੀ।
ਸੰਦੌੜ ਸ਼ਹਿਰ।
ਇਹ ਆ ਗਿਆ ਸੰਦੌੜ ਸ਼ਹਿਰ।
ਹੌਲੀ ਬੋਲੋ ਟਕਾ ਕੇ ਰਜਾਈਆਂ ਬਿਨ ਰੂ ਰੂ ਪੈਂਜਾ।
ਇਹ ਆ ਗਿਆ ਸੰਦੌੜ ਸ਼ਹਿਰ। ਇੱਥੇ ਵੀ ਆਵਾਜਾਈ ਬਹੁਤ ਆ ਨਾ।
ਆ ਚਰਸਤਾ ਹੈਗਾ ਨਾ, ਚਰਸਤੇ ਤੇ ਵੱਧ ਹੁੰਦੀ ਆ।
ਕਾਫੀ ਜ਼ਿਆਦਾ।
ਇੱਕ ਆ ਜਿਹੜੇ ਆ ਆਟੋ ਜੇ ਹਰ ਇੱਕ ਥਾਂ ਜਿੱਥੇ ਹੋ ਗਏ ਉੱਥੇ ਭੀੜ ਬਹੁਤ।
ਇਹ ਹਰੇਕ ਨਿੱਕੇ ਤੋਂ ਨਿੱਕੇ ਸ਼ਹਿਰ ਜਿਹੇ ਚ ਵੀ ਲੱਗੇ ਹੋਏ ਆ।
ਓਏ ਵਾਓ, ਕਿੰਨੀਆਂ ਸੋਹਣੀਆਂ ਸਟਾਰ ਲਾਈਟਸ।
ਇੱਧਰ ਨਿਗਾਹ ਰੱਖੀ ਇੱਧਰ ਹੈ।
93।
ਗਾਇਸ, ਆ ਦੇਖੋ
ਕੱਲ 92 ਸੀ ਹਨਾ।
ਹਾਂ, ਚਲ ਹੌਲੀ ਹੌਲੀ ਵਧਣ ਲੱਗ
ਨਹਿਰ,
ਹਾਂ,
ਜੂਗਾ।
ਨਹਿਰ ਦੇਖੋ ਨਹਿਰ ਥੋੜੀ ਜਿਹੀ।
ਗਾਹਾਂ ਜਿੱਥੇ ਉਹ ਬਣ ਨਹੀਂ, ਉਹੀ ਆ।
ਆ ਦੱਦਾਹੂਰ ਵਾਲੀ ਨਹਿਰ ਨੀ?
ਉਹ ਵੀ ਆ।
ਆਹੋ, ਅੱਗੇ ਜਾ ਕੇ ਦੱਦਾਹੂਰ ਵਾਲੀ ਨਹਿਰ ਬਣ ਜਾਂਦੀ ਆ।
ਆਹ ਉਹ ਜਿਹੜਾ ਪਾਈ ਜਾਂਦਾ ਹੁਣ ਇੱਥੇ ਕੰਗਣ ਵਾਲ ਸੀ, ਕੰਗਣ ਵਾਲੀ ਨਹਿਰ ਆ, ਗੋੜਾਈ ਵਾਲੀ ਨਹਿਰ ਆ।
ਆਹੋ ਵੀ ਵਾਓ, ਨਹੀਂ ਇੱਥੇ ਆ ਬਿਜਲੀ ਬਣਦੀ ਆ,
ਜੰਗੇੜਾ ਜੰਗੇੜੇ ਦਾ ਪੁਲ ਆ ਗਿਆ, ਪੁਲ ਦੀਆਂ ਲਹਿਰਾਂ ਪੈਲਾ ਵੀ
ਆ ਵੇਖੋ ਗਾਇਸ,
ਇਲੈਕਟ੍ਰਿਸਿਟੀ ਪ੍ਰੋਡਿਊਸ ਹੁੰਦੀ ਆ।
ਇਲੈਕਟ੍ਰਿਸਿਟੀ ਪ੍ਰੋਡਿਊਸ ਹੁੰਦੀ ਹੈ।
ਚਲੋ ਇੱਥੇ ਆਪਾਂ ਮੁੜਨਾ ਗਾ।
ਸਾਇੰਸ ਪੜੋ ਬੱਚੇ, ਸਾਇੰਸ।
ਹੈ।
ਇੱਥੇ ਨਹੀਂ ਹੈਗਾ, ਇੱਥੇ ਆਪਾਂ ਮੁੜਨਾ ਗਾ।
ਚੱਲ ਕੋਈ ਇੱਥੋਂ ਐ ਮੁੜਾਂਗੇ ਆਪਾਂ ਜਾ ਕੇ।
ਬੱਚੇ, ਤੁਸੀਂ ਵੀ ਪੜੋ ਸਾਇੰਸ।
ਆ ਦੇਖੋ, ਆਹ ਇਲੈਕਟ੍ਰਿਕ ਆ।
ਸਾਇੰਸ।
ਹਾਂ, ਬਸ ਇੱਥੋਂ ਮੂਹਰੇ ਡਿਊਟੀ ਆਊ ਰਾੜਾ ਸਾਹਿਬ ਦੀ, ਇੱਧਰਲੇ ਪਾਸੇ ਡਿਊਟੀ ਦੀ ਬਣਾ ਲਈ ਸਾਹਮਣੇ ਆਪਣੇ ਵਾਲੀ ਸਾਈਡ
ਇੱਧਰ ਡਿਊਟੀ ਆਇਆ।
ਤੂੰ ਮੈਨੂੰ ਬਾਂਹ ਦੇ ਰਹੀ ਆ।
ਇੱਧਰ ਨੂੰ ਕਾਲਜ ਕੋਲ ਜਾਂ ਕੋਈ।
ਹੈ।
ਇੱਧਰ ਦੁਕਾਨਾਂ ਤੇ ਬਾਹਰ ਨਿਕਲ
ਹਾਂ, ਉਹੀ ਮੈਂ ਦੇਖੀ ਜਾਨੀ ਆ, ਬਾਹਲੀਆਂ ਦੁਕਾਨਾਂ ਹੁੰਦੀਆਂ ਸੀ।
ਆਹ ਦਿਖਾ ਗਈਆਂ ਇੱਥੋਂ, ਆਹ ਦੇਖ ਬੱਸਾਂ ਦੇ ਪਹਿਲੇ ਪਾਸੇ, ਆਹ ਦੇਖ, ਆ ਗਈਆਂ ਬੱਸਾਂ ਦੇ ਪਹਿਲੇ ਪਾਸੇ।
ਤਾਂ ਅੱਗੇ ਜਾ ਕੇ ਆ।
ਅੱਗੇ ਤਾਂ ਇੰਨੀਆਂ ਦੁਕਾਨਾਂ ਹੁੰਦੀਆਂ ਸੀ, ਇੰਨੀਆਂ ਦੁਕਾਨਾਂ ਹੁੰਦੀਆਂ ਸੀ।
ਆਹ ਦੇਖੋ।
ਨਹੀਂ, ਇੱਥੋਂ ਨਹੀਂ ਆ।
ਉਹ ਆ ਗਈਆਂ।
ਆਪਾਂ ਤਾਂ ਹੈ ਹੀ ਪਿੱਛੇ ਸੀਗੇ ਅਜੇ।
ਆ ਸੀ ਅਮੀ, ਆ ਕੀ ਹੈ? ਇੱਥੇ ਵੀ ਕੁਝ ਬਣਦਾ ਹੁੰਦਾ ਵਾ?
ਨਹੀਂ, ਇਹਦਾ ਪੁਲ ਹੀ ਯਾਰ, ਇਹ ਤਾਂ ਉਹੀ ਪੁਲ ਹੀ ਬਣਾਉਂਦੇ ਨੇ, ਪੁਲ ਹੀ ਬਣਾਉਂਦੇ ਨੇ
ਪੁਲ ਬਣਦਾ ਲੱਗਦਾ। ਨਹੀਂ ਬਣਦਾ ਕੁਛ ਨਾ।
ਬੰਦ ਆ, ਫੁੱਲ ਬਣਾ ਰਹੇ ਆ।
ਮਖਾ।
ਉਹ ਜਿਹੜਾ ਪਰਲੇ ਪਾਸੇ ਆ, ਨਹੀਂ ਇੱਧਰਲੇ ਪਾਸੇ ਬਣ ਰਿਹਾ ਹੁਣ।
ਆ ਸ਼ੁਰੂ ਹੋ ਗਈਆਂ ਦੁਕਾਨਾਂ।
ਆ ਦੁਕਾਨਾਂ ਹੀ ਦੁਕਾਨਾਂ, ਫਰੂਟਸ, ਸਬਜ਼ੀਆਂ, ਸਵੀਟ ਸ਼ਾਪਸ ਵੀ ਨੇ ਇੱਥੇ, ਖੇਡਾਂ ਵਾਲੀਆਂ ਵੀ ਨੇ ਇੱਥੇ।
ਆਹ ਰਾੜਾ ਸਾਹਿਬ ਆ
ਕੋਈ ਕੁੜੀਆਂ ਬਾਜ਼ਾਰ ਦੀਆਂ ਚ ਸਕੂਟਰੀ ਭਜਾਉਣ ਜਮਾ ਨਹੀਂ ਡਰਦੀਆਂ ਹੈਗੀਆਂ।
ਮੈਨੂੰ ਤਾਂ ਇਹਨਾਂ ਨੂੰ ਦੇਖ ਦੇਖ ਕੇ ਡਰ ਲੱਗਦਾ ਹੁੰਦਾ।
ਮੈਨੂੰ ਤਾਂ ਆਪ ਡਰ ਲੱਗਦਾ ਰਹਿੰਦਾ ਇਹਨਾਂ ਨੂੰ ਦੇਖ ਦੇਖ ਕੇ ਵੀ ਹਾਏ ਕਿਵੇਂ ਭਜਾਈ ਜਾਂਦੀ।
ਹੁਣ ਦੁਕਾਨਾਂ ਜੀ ਖੁੱਲੀਆਂ ਵੀ।
ਦੁਕਾਨੇ ਹੀ ਦੁਕਾਨੇ।
ਇੱਥੇ ਡਿਊਟੀ ਹੋ ਗਿਆ।
ਇੱਥੇ ਡਿਓੜੀ ਆ ਗਈ, ਡਿਓੜੀ
ਆਹ ਸੀ
ਆ ਸੀ ਡਿਉੜੀ।
ਇੱਧਰ ਇੱਧਰ ਕਰ। ਆ
ਇੱਧਰ ਕਿੱਧਰ?
ਅੱਗੇ ਤਾਂ ਐਂਟਰੀ ਇੱਥੋਂ ਦੀ ਕਰਦੇ ਹੁੰਦੇ ਸੀ, ਹੁਣ ਨਹੀਂ ਐਂਟਰੀ ਇੱਥੋਂ ਦੀ ਫਿਰ।
ਗਈ ਡਿਓੜੀ। ਆ ਸੀ, ਆ ਸੀ, ਆ ਸੀ ਡਿਓੜੀ।
ਇੱਧਰ ਨੂੰ ਆ ਸੀ ਡਿਉੜੀ।
ਅੱਗੇ ਤਾਂ ਗੱਡੀਆਂ ਵੀ ਇੱਥੋਂ ਦੀ ਚਲੀਆਂ ਜਾਂਦੀਆਂ ਸੀ।
ਕੱਟ, ਪਤਾ ਨਹੀਂ ਮੂਹਰੇ ਆ, ਪਤਾ ਨਹੀਂ ਇੱਥੇ ਹੀ ਆ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਤੂੰ ਹੀ ਆ। ਸੁੱਖ ਸ਼ਾਂਤੀ ਬਖਸ਼।
ਕੱਟ ਗਾਹਾਂ ਹੈਗਾ, ਗੇਟ ਤੇ ਕੱਟ
ਹੈਗਾ
ਹੈਗਾ।
ਹੈਗਾ। ਜਦੋਂ ਅੱਗੇ ਆਪਾਂ ਆਏ ਸੀ ਜਮਾ ਗੇਟ ਕੋਲੇ ਕੱਟ ਹੈਗਾ ਸੀ।
ਚਲ ਓਕੇ।
ਰੱਖਿਆ ਹੋਊ ਇੱਥੇ, ਜ਼ਰੂਰੀ ਆ।
ਗਾਇਸ, ਕਾਰ ਪਾਰਕਿੰਗ ਆ ਗਈ, ਅਸੀਂ ਐਂਟਰ ਹੋ ਗਏ ਆ। ਆਈ
ਐਂਟਰ।
ਆ ਹੋ ਗਿਆ ਆਪਾਂ ਐਂਟਰ।
ਮੰਮੀ, ਤੇ ਪਾਰਕਿੰਗ ਦੀ ਪਰਚੀ ਕਟਾਉਣੀ ਪੈਂਦੀ ਹੈ?
ਨਹੀਂ ਨਹੀਂ, ਫ੍ਰੀ ਹੈ ਇੱਥੇ ਜੁੱਤੀਆਂ
ਨਹੀਂ, ਫ੍ਰੀ ਅੱਖਾਂ ਨਹੀਂ ਤੇ ਬਾਬੇ ਪਤਾ ਨਹੀਂ।
ਉਹੀ ਨਿਸ਼ਾਨ ਲਾਉਂਦੇ ਹੁੰਦੇ ਆ, ਉਹ ਤਾਂ ਫਿਰ ਲਾਉਣਾ ਹੀ ਹੈਗਾ ਇਹ ਤਾਂ ਫਿਰ।
ਉਹਦਾ ਜੁੱਤੀਆਂ ਤੇ ਆ, ਗੱਡੀਆਂ ਤੇ ਕੋਈ ਨਹੀਂ।
ਨਹੀਂ, ਗੱਡੀ ਤੇ ਵੀ ਲਾਉਂਦੇ ਆ।
ਗੱਡੀ ਤੇ ਵੀ ਹੈਗੀ ਆ।
ਲਾਉਂਦੇ ਨੇ।
ਔਰ ਮੋਟਰਸਾਈਕਲ ਤੇ ਵੀ ਲਾਉਂਦੇ ਆ।
ਜਦੋਂ ਆਪਾਂ ਜੋਤ ਉਦੋਂ ਆਏ ਸੀਗੇ, ਉਦੋਂ ਵੀ ਕੀਤਾ ਇਹਨਾਂ ਨੇ।
ਹਾਂ, ਮੋਟਰਸਾਈਕਲ ਤੇ ਤਾਂ ਲਾਉਂਦੇ ਨੇ, ਗੱਡੀ ਤੇ ਨਹੀਂ ਲਾਉਂਦੇ।
ਉਦੋਂ ਬਾਬਾ
ਜੋਤੂ,
ਗੱਡੀ ਤੇ ਵੀ ਲਾਉਂਦੇ, ਉਹ ਜਿੱਥੇ ਭਾਈ ਖੜੇ ਉੱਥੇ ਹੀ ਲਾਉਂਦੇ
ਠੰਡ ਜੀ ਚ ਆਏ ਸੀਗੇ।
ਮੇਜ਼ ਸਹੀ ਆ।
ਹਾਂ,
ਆ।
ਹਾਂ, ਸਹੀ ਆ, ਸਹੀ ਆ,
ਹਾਂ, ਇੱਥੇ ਕਰਦੇ ਕੁਛ।
ਬਿਨਾਂ ਸੀਸਾ ਥੱਲੇ ਲਾਣਾ, ਆਪਣੀ ਪਰਚੀ ਫੜ ਲਈ।
ਬੁੱਲੇ ਤਾਂ ਨਹੀਂ ਪਾਣੀ ਕਰਨੇ ਮੇਰੇ।
ਸਹੀ ਹੈ, ਸਹੀ ਹੈ।
ਲੋ ਜੀ, ਵਾਹਿਗੁਰੂ।
ਸੇਵਾਦਾਰ ਨੂੰ ਪੁੱਤ ਸਤਿ ਸ੍ਰੀ ਅਕਾਲ ਬੁਲਾਇਆ ਕਰੋ ਸਾਰਿਆਂ ਨੂੰ। ਇਹ ਬਹੁਤ ਇਹ ਬਾਬਿਆਂ ਦਾ ਸਰੂਪ ਹੀ ਨੇ।
ਚਲੋ,
ਇਹ ਕਿੱਥੇ ਲਾਈ ਆਪਾਂ ਗੱਡੀ?
ਗੱਡੀ ਪਾਰਕਿੰਗ 'ਚ ਲੱਗੇਗੀ।
ਪਾਰਕਿੰਗ ਤਾਂ ਬਹੁਤ ਸੋਹਣੀ ਖੁੱਲੀ ਹੈਗੀ ਹੁਣ।
ਲੈ ਉਹਦਾ ਬਟਨ
ਜੁੱਤੂ, ਮੇਰੀ ਚੱਪਲ ਤੇ ਛੱਡ ਦੇ।
ਇੱਟ ਵਗੈਰਾ ਪਾ ਕੇ ਬਣਾਈ ਹੋਈ ਆ।
ਅੱਛਾ,
ਉਹ ਪਾਣੀ ਫਿਰ ਬਾਅਦ।
ਖੜ ਜਾ, ਖੜ ਜਾ, ਖੜ ਜਾ, ਖੜ ਜਾ, ਤੂੰ ਪਹਿਲਾਂ ਮੈਨੂੰ ਗੱਡੀ ਲਾ ਹੁੰਦੇ।
ਗੱਡੀ ਤਾਂ ਲਾ ਲਾ, ਊਂ ਕਰਿਆ ਤੇ ਥੱਲੇ ਡਿੱਗ ਗਿਆ ਦੋ ਵਾਰੀਆਂ ਤੇ ਮੈਂ
ਦਹੀਂ ਦੇਖਾ ਕਿੰਨਾ ਮਹਾਰਾਜਾ ਦੇ ਨਾਮ ਦੇ ਕੀ ਲੱਗ ਰਿਹਾ।
ਉਹ ਬਾਬੇ ਮੈਨੂੰ ਲੱਗਦਾ ਘੋਟਾ ਰਗੜੀ ਜਾਂਦੇ ਆ।
ਸ਼ਰਧਾ ਹੀ ਰਗੜਦੇ, ਹਾਂ।
ਉਹੀ ਹੁੰਦਾ ਘੋਟਾ।
ਕੋਟਾ ਲਾਇਆ ਹੋਇਆ ਗਾ। ਮੈਂ ਵੀ ਰਗੜਾ।
ਘੋਟਾ। ਓਕੇ, ਹੁਣ ਆਪਾਂ ਗੱਡੀ ਲਾਤੀ ਆ।
ਉਹ ਤਾਂ ਮੂੰਹ ਅੰਦਰ ਨੂੰ ਕਰਕੇ ਖੜਾ ਦੇਣਾ ਨਾ।
ਆਈ ਹੁੰਦੇ ਆ। ਚੱਲ ਲਿਆ।
ਡੈਡੀ ਨੂੰ ਆ ਜਾਂਦੇ ਜਾ। ਚਲੋ।
ਖੜ ਜਾ, ਮੈਂ ਆਹ ਲਾ ਲਾਂ, ਦੱਸ ਲਿਆ ਮੈਂ ਸਾਰੀ ਬਣਾ ਲਾ।
ਹਾਂ,
ਹਾਂ
ਮੈਨੂੰ ਗਲਤ ਹੀ ਕਰ
ਗਾਇਸ, ਹੁਣ ਅਸੀਂ ਗੱਡੀ ਚ ਉਤਰ ਗਿਆ, ਹੁਣ ਆਪਾਂ ਅੰਦਰ ਨੂੰ ਜਾਂਦੇ ਆ।
ਮੱਥਾ ਟੇਕਦੇ ਹਾਂ ਭੋਰਾ ਸਾਹਿਬ ਚ। ਪਹਿਲਾਂ ਦੁੱਧ ਪਾ ਕੇ ਆਉਣਾ।
ਕੋਈ ਨਾ, ਟੇਢਾ ਸਿੱਧਾ।
ਮੈਂ ਤਾਂ ਇੱਦਾਂ ਵੀ ਲੈ ਕੇ ਪਹਿਲਾਂ ਉਹ ਲੰਗਰ 'ਚ ਦੁੱਧ ਪਾ ਲਓ ਸੱਤ
ਚਲੋ ਹਾਂ, ਬਣਾ ਲਾ ਸਾਗ।
ਤੋਂ ਬਾਅਦ 'ਚ ਪਾਉਣਾ ਹੈ।
ਹੁਣੇ ਪਾਏ ਹੋਣੇ ਆਪਣੇ।
ਆਪਾਂ ਸਰੋਵਰ ਤੇ ਜ਼ਰੂਰ ਜਾਣਾ।
ਪਹਿਲਾਂ ਦੁੱਧ ਹੀ ਪਾਏ ਹੋਣੇ ਫਿਰ।
ਪਹਿਲਾਂ ਚੱਲਾਂਗੇ ਆਹ ਕਰਨ ਮੱਥਾ ਟੇਕਣ।
ਹਾਂ,
Look at that monkey. Rara Sahib ਰੱਖੇ ਹੋਏ ਨੇ, ਅੱਗੇ ਵੀ ਉੱਧਰ ਫਿਰਦੇ ਸੀਗੇ। ਹਾਂ।
ਓਏ ਰੋਜ਼ ਇਹ ਦੂਜੇ ਆ, ਆਪਣੇ ਤਾਂ ਹੋਰ ਆ, ਆਪਣੇ ਪਿੰਕ ਵਾਲੇ ਆ, ਇੱਥੇ ਰੈੱਡ ਵਾਲੇ ਆ।
ਹਾਂ, ਅੱਡ ਅੱਡ ਬਰੀਡ ਹੁੰਦੀ ਇਹਨਾਂ ਦੀ ਵੀ।
ਉਹੀ ਵਾਈਟ ਤੇ ਯੈਲੋ ਵੀ ਆ।
ਗੁਰੂ ਨਾਨਕ ਲੰਗਰ ਹਾਲ। ਲੰਗਰ। ਮੰਮੀ ਨੂੰ ਜਾ ਲੈਂਦੀ ਆ।
ਤੂੰ ਤੇਰੀ ਮੰਮੀ ਨੂੰ ਜਾ ਕੇ ਕਹਿ ਵੀ ਡੰਗਰਾਂ ਲਈ ਪ੍ਰਸ਼ਾਦ ਲਿਆਈ, ਜਿੱਥੇ ਦੁੱਧ ਫੜਾਉ।
ਆ ਚਾਲੇ ਆ।
ਉਹ ਲਾ ਰਹੇ ਮੇਰੇ।
ਆਪਾਂ ਚੱਲੇ ਹੁਣ ਵੱਡੇ ਬੀਬੀ ਜੀ ਨੂੰ ਮਿਲਣ। ਚਲੋ ਲਾਈਨ ਵਾਈਜ਼ ਵੱਡੇ ਬੀਬੀ ਜੀ ਨੂੰ ਮਿਲਣ ਚੱਲੇ ਆ। ਚਲੋ ਬਈ, ਭੋਰਾ ਸਾਹਿਬ ਮੱਥਾ ਟੇਕਣ ਚੱਲੀਏ। ਲੱਗਦਾ ਤਾਂ ਹੈਗਾ ਬਾਬਾ ਜੀ ਬੈਠੇ ਆ। ਉਹ ਸੀ ਭੋਰਾ ਸਾਹਿਬ। ਬਾਬਾ ਜੀ ਬੈਠੇ ਨੇਗੇ। ਬੈਠੇ ਨੇਗੇ ਉਹ, ਸੰਗਤ ਮੱਥਾ ਟੇਕਦੀ। ਚਲੋ ਉੱਠ ਨਾ ਜਾਣ ਫਟਾਫਟ।
ਲੈ ਲੈ ਲੈ, ਕੋਈ ਗੱਲ ਨਹੀਂ। ਦੇਣਾ ਤਾਂ ਕਿ ਤੈਨੂੰ ਵੀ ਦੇਣਗੇ ਬਾਬਾ ਜੀ।
ਆ ਡਿਉਢੀ ਹੈਗੀ ਰਾੜਾ ਸਾਹਿਬ ਦੀ। ਪਹਿਲਾਂ ਇੱਥੋਂ ਦੀ ਵੀ ਐਂਟਰੈਂਸ ਹੁੰਦੀ ਸੀ, ਬਟ ਹੁਣ ਇੱਥੋਂ ਦੀ ਗੱਡੀਆਂ ਵਗੈਰਾ ਦੀ ਐਂਟਰੈਂਸ ਆਵਾਜਾਈ ਬੰਦ ਕੀਤੀ ਹੋਈ ਆ।
ਉਹਨਾਂ ਕੋਲ ਟੁੱਟੇ ਪੈਸੇ ਲੈਣਾ ਚੰਗਾ।
ਵਾਹਿਗੁਰੂ, this is Darbar Sahib.
ਇਹ ਵੀ ਗਏ 20 ਰੁਪਏ ਦੇ 20।
ਤੁਰੰਤ ਮੈਂ ਬਣਾ ਲਿਆ ਨੇੜੇ ਚੱਕਰ
Waheguru Waheguru.
Prakash Purab ਤੇ ਕੀਰਤਨ ਹੋਣਾ।
ਹਾਂ, ਪ੍ਰਕਾਸ਼ ਪੁਰਬ ਤੇ ਕੀਰਤਨ ਹੋ ਰਿਹਾ।
ਸ਼ਹੀਦੀ ਦਿਹਾੜੇ ਚੱਲ ਰਿਹਾ।
ਹਾਂ, ਅੱਜ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਗੱਦੀ ਦਿਵਸ ਆ।
ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ।
ਸੰਤ ਬਾਬਾ ਈਸਰ ਸਿੰਘ ਜੀ ਦੀ ਫੋਟੋ ਲੱਗੀ ਹੈ ਬਹੁਤ ਪੁਰਾਣੇ ਟਾਈਮ ਤੋਂ।
ਕੀਰਤਨ ਤੇ ਗੁਰਮਤਿ ਵਿਚਾਰਾਂ ਸਾਵਣ ਕਰੀਏ।
ਐਜੀ ਸਾਈਡ ਤੇ
ਲੋਟ ਨਹੀਂ ਆਉਣਾ।
ਉੱਥੇ ਸਿੱਧਾ ਆਈ ਸਾਡੀ ਥਾਲੀ ਚੱਕ ਲੈ
ਚਲੋ ਬਈ, ਲੰਗਰ ਛਕਣ ਚੱਲੀਏ। ਪਹਿਲਾਂ ਇੱਥੋਂ ਥਾਲੀ ਵਗੈਰਾ ਲੈ ਲਈਏ, ਬਰਤਨ ਚੱਕ ਲਈਏ, ਫਿਰ ਉਹਤੋਂ ਬਾਅਦ ਆਪਾਂ ਅੰਦਰ ਲੰਗਰ ਛਕਣ ਚੱਲਦੇ ਆਂ।
ਫੜਾਂਗੇ ਉਦੋਂ।
ਸੁਮਨ ਬਰਤਨ ਛਕੂਗੀ।
ਆਹ ਥਾਲੀਆਂ ਜਦੋਂ ਫੜਾਂਗੇ ਉਦੋਂ ਬਣਾ
ਮੈਂ ਬਰਤਨ ਨਹੀਂ ਛਕਦੀ, ਲੰਗਰ ਛਕਾਂਗੇ, ਇੱਥੋਂ ਬਰਤਨ ਲੈਣੇ ਆ।
ਤੂੰ ਕਹਿਣ ਤਾਂ ਗਈ।
ਨਹੀਂ,
ਥਾਲੀਆਂ ਫੜ ਲੈਂਦੇ।
ਅੱਛਾ ਤਾਂ
ਹੁਣ ਆਪਾਂ ਵਾਪਸ ਜਾ ਰਹੇ ਹਾਂ।
ਆਪਾਂ ਦਰਸ਼ਨ ਕਰ ਲਏ ਬਾਬੇ ਦੇ। ਬੂਟੇ ਮੂਹਰੇ ਗੱਡੀ ਬੰਦ ਕਰ ਦੇ।
ਸਾਈਡ ਤੇ।
ਉਤਰੋ ਭਾਈ।
ਮੱਥਾ ਇੱਥੇ ਟੇਕਦੇ
ਆਉਂਦੇ ਆਉਂਦੇ ਸਾਡਾ ਛਪਾਰ ਖੜਨ ਦਾ ਪਲਾਨ ਬਣ ਗਿਆ ਸੀ। ਜਿਹੜਾ ਕਹਿੰਦੇ ਹੁੰਦੇ ਛਪਾਰ ਦਾ ਮੇਲਾ, ਉਹ ਇੱਥੇ ਲੱਗਦਾ ਗਾ। ਆਹ ਗਰਾਊਂਡ 'ਚ ਐਡਾ ਵੱਡਾ ਮਿੱਟੀ ਇੱਥੇ ਨਿਕਲਦੀ ਹੈ ਛਪਾਰ ਦੀ।
ਇੱਥੇ ਤੇ ਜੇ ਬਣਾ ਲਓ ਇੱਥੇ
ਚਲੋ।
ਇੱਥੇ ਆ ਗਈ।
ਇੱਥੇ ਗੁੱਗੇ ਪੀਰ ਦੀ ਜਗ੍ਹਾ ਆ।
ਆਹ ਇੱਥੇ ਮਿੱਟੀ ਨਿਕਲਦੀ।
ਇੱਥੇ ਮਿੱਟੀ ਨਿਕਲਦੀ ਆਗੀ।
ਆਹ ਇੱਥੇ ਮਿੱਟੀ ਕੱਢ ਲਓ।
ਇੱਥੇ ਮਿੱਟੀ ਕੱਢ ਲਓ।
ਇੱਥੇ ਸੱਤ ਸੱਤ ਵਾਰੀ ਮਿੱਟੀ ਕੱਢ ਲਓ। ਕਰੋ ਸਾਰੇ ਜਣੇ ਸੱਤ ਵਾਰੀ।
ਚਲੋ ਚਲੋ, ਮੱਥਾ ਟੇਕੀਏ। ਇੱਥੇ ਬਹੁਤ ਇਕੱਠ ਹੁੰਦਾ ਗਾ।
ਉਦੋਂ ਤਾਂ ਬਹੁਤ ਹੁੰਦਾ ਇੱਥੇ ਬਹੁਤ
ਬਾਹਲਾ ਜ਼ਿਆਦਾ ਹੁੰਦਾ ਗਾ। ਉਹ ਤਾਂ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ ਹੈਗੀ ਇੱਥੇ। ਚਲੋ ਚਲੋ ਚਲੋ।
ਮਾਰ।
ਰੈਡੀ ਹੋ ਇੱਥੇ।
ਇਹ ਜਦੋਂ ਮੇਲਾ ਲੱਗਿਆ ਹੁੰਦਾ ਵਾ, ਉਦੋਂ ਉਹ ਕਰਦੇ ਇੱਧਰ।
ਉੱਪਰ ਕ੍ਰੀਏਟੀਵਿਟੀ ਦੇਖਿਆ ਨਾ ਕਿੱਦਾਂ ਬਣਾਇਆ ਵਾ, ਡੋਮ ਟਾਈਪ। ਚੱਲ ਬਾਈ। ਹਾਂ, ਇੱਧਰ ਵੀ ਮੱਥਾ ਟੇਕਦਾ ਗਾ।
ਮੱਥਾ ਟੇਕਦਾ ਸੀ ਮਾੜਾ ਜਿਹਾ ਆਪਣੀ ਵੀ।
ਬਣਾ ਲਿਓ ਹੁਣ ਮੱਥਾ ਟੇਕ ਕੇ।
ਉਹ ਚੱਲਦੀ ਆ ਉੱਥੇ।
ਬਸ ਲੈ।
ਉੱਥੇ ਵੀ ਨਾ ਉਹ ਖਨੀ ਕੀ ਚੱਲਦਾ ਹੁੰਦਾ, ਮੈਨੂੰ ਲੱਗਦਾ ਹਵਨ ਚੱਲਦਾ।
ਅਮਨ ਚੱਲਦਾ।
ਹਾਂ,
ਕਰਵਾ ਕੇ।
ਉਹਦੇ ਉੱਥੇ ਸ਼ਾਇਦ ਕੋਈ ਕਰਵਾ ਰਿਹਾ। ਚਲੋ ਜੀ, ਇੱਥੇ ਵੀ ਮੱਥਾ ਟੇਕਦਾ ਵਾ।
ਇੱਥੇ ਮੱਥਾ ਟੇਕਦੇ ਨਾ ਸਾਰਿਆਂ ਨੂੰ।
ਚਲੋ ਬਈ ਚੱਲੀਏ। We are done.
ਸਮਝ ਲੈ ਚੱਕ ਪੈਸਾ ਹੋਰ ਕੱਢੀ।
ਚੱਲੀਏ। ਇਹ ਚੋਂ ਆ ਮੇਰਾ ਫੋਨ ਪ੍ਰਸ਼ਾਦ।
ਪੈਸਾ ਹੋਰ ਕੱਢੀ।
ਇੱਕ ਮਿੰਟ।
ਖਾਣ ਲੱਗੇ ਪਹਿਲਾਂ।
ਉਹ ਮੂਹਰੇ ਵੀ ਬੈਠੇ ਨੇਗੇ।
ਉਹ ਫੜਾ ਦੇ ਕੇ ਸਾਰਿਆਂ ਨੂੰ ਦੇ ਦਿਆਂਗੇ ਜਾਂ ਤੂੰ ਦੇ ਦੇ ਉਹਨਾਂ ਨੂੰ।
ਅਸੀਂ
ਕਿੰਨੇ ਜਾਣੇ ਨੇ ਫੜ
ਲੈ ਫੜ, ਇਹਨਾਂ ਨੂੰ ਦੇ ਦੋ। ਲੋ ਲੋ। ਚਲੋ ਬਈ।
ਇੱਕ ਹੋਰ ਹੈਗਾ, ਉਹਨੂੰ ਉਧਰ ਵੀ ਦੇ ਦਿਓ, ਸਾਰਿਆਂ
ਕਿੰਨੇ?
ਚਲੋ ਬਈ,
ਨੂੰ ਦੇ ਦਿਓ।
ਚਲੋ ਬਈ ਚੱਲੀਏ ਵਾਪਸੀ। ਆਏ ਤਾਂ ਅਸੀਂ ਰਾੜਾ ਸਾਹਿਬ ਸੀ, ਪਰ ਸਾਡਾ ਰਾਹ ਚ ਆਉਂਦੇ ਆਉਂਦੇ ਦਾ ਪਲਾਨ ਬਣ ਗਿਆ ਸੀਗਾ ਕਿ ਜਾਂਦੇ ਜਾਂਦੇ ਇੱਥੇ ਵੀ ਰੁਕ ਜਾਂਗੇ। ਚਲੋ ਬੈਠੋ।